ਕਿਸਾਨ ਨੇਤਾ ਹੀ ਹੈ ਜਿਹੜੇ ਉਹੀ ਲੈਣ ਜਾ ਰਹੇ ਆ। ਔਰ ਡਾਕਟਰਸ ਨੇ ਉੱਥੋਂ ਡਿਸਚਾਰਜ ਕਰਤਾ ਉਹਨਾਂ ਨੂੰ, ਜਿਹੜਾ ਉਹਨਾਂ ਨੇ ਜਿਹੜਾ ਡੀਐਮਸੀ ਦਾਖਲ ਸੀ, ਕਿਉਂਕਿ ਇਹਦੇ 'ਚ ਡਿਸਾਈਡ ਸਿਹਤ ਬਾਰੇ ਤਾਂ ਪੁਲਿਸ ਨੇ ਕਰਨਾ ਨਹੀਂ ਸੀ, ਤੇ ਸਿਹਤ ਬਾਰੇ ਕੰਸਰਨ ਸੀ, ਕਿਸਾਨ ਨੇਤਾ ਨੂੰ ਵੀ ਕੰਸਰਨ ਸੀ ਤੇ ਸਰਕਾਰ ਨੂੰ ਵੀ ਕੰਸਰਨ ਸੀ, ਤੇ ਉਸੇ ਕਰਕੇ ਉਹਨਾਂ ਨੂੰ ਡੀਐਮਸੀ ਲੈ ਕੇ ਗਏ ਸੀ। ਪਰ ਸਭ ਨੂੰ ਪਤਾ ਹੈ ਵੀ ਕੋਈ ਸੀਰੀਅਸ ਉਹਨਾਂ ਦੀ ਡਿਜ਼ੀਜ਼ ਹੈਗਾ ਤੇ ਉਹ ਉਸ ਕਰਕੇ, ਬਟ ਉਹਨੂੰ ਕੰਸਰਨ ਇਹ ਸੀ ਵੀ ਕਿਤੇ ਉਹਨਾਂ ਦੀ ਸਿਹਤ ਨੂੰ ਕੋਈ ਦਿੱਕਤ ਨਾ ਆ ਜਾਏ। ਫਿਲਹਾਲ ਡਾਕਟਰਸ ਨੇ ਕਿਹਾ ਪੈਰਾਮੀਟਰ ਨਾਰਮਲ ਹੈ, ਤੇ ਇਸ ਕਰਕੇ ਉਹ ਡਿਸਚਾਰਜ ਕਰਤਾ ਤੇ ਇੱਥੋਂ ਕਿਸਾਨ ਨੇਤਾ ਜਾਣਗੇ, ਲੈ ਆਉਣਗੇ।
ਉਹਨਾਂ ਨੇ ਕਿਹਾ ਵੀ ਅਸੀਂ Dallewal ਸਾਹਿਬ ਨੂੰ ਛੱਡ ਰਹੇ ਹਾਂ। ਕੌਣ ਕੌਣ ਜਾ ਰਹੇ ਨੇ Dallewal ਸਾਹਿਬ?
ਦੇਖੋ, ਇੱਥੋਂ ਤਿੰਨ ਕੁ ਗੱਡੀਆਂ ਲੈ ਜਾ ਰਹੇ ਆ, ਕਿਉਂਕਿ ਤਿੰਨ ਘੰਟੇ ਦਾ ਰਸਤਾ, ਬਾਹਲੇ ਨਹੀਂ ਜਾ ਰਹੇ ਬੰਦੇ, ਤੇ ਦਾਸ ਵੀ ਜਾਊਗਾ, ਅਸੀਂ ਸਾਰੇ ਜਾਵਾਂਗੇ। Dallewal ਸਾਹਿਬ ਨੂੰ ਬੜੇ ਮਾਣ ਸਤਿਕਾਰ ਨਾਲ, ਚਾਹੇ ਗਿਆਰਾਂ ਵੱਜ ਜਾਣ, ਉੱਥੇ ਆ ਕੇ ਅਸੀਂ ਬੜਾ ਧੂਮ ਧਾਮ ਨਾਲ ਸਟੇਜ ਚਲਾਵਾਂਗੇ।
ਇਹ ਲੱਗਦਾ ਵੀ ਕਿਸਾਨਾਂ ਅੱਗੇ ਝੁਕੀ ਆ ਸਰਕਾਰ Dallewal ਸਾਹਿਬ?
ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਹੁਣ ਆਪ ਝੁਕੀ ਝੁਕੀ ਅਸੀਂ ਕਿਹੜਾ ਲੈਣ ਗਏ ਸੀ, ਉਹ ਆਪ ਹੀ ਆਏ ਵੀ ਤੁਸੀਂ ਲਿਆਓ ਯਾਰ। ਪੰਜਾਬ ਸਰਕਾਰ ਨੂੰ ਅਸੀਂ ਇਹ ਮੈਸੇਜ ਦੇਵਾਂਗੇ, ਸਾਡੇ ਪੰਜਾਬ ਦੇ ਕਿਸਾਨਾਂ ਤੇ ਮਿਹਰ ਦਾ ਹੱਥ ਰੱਖੋ, ਤੁਸੀਂ ਸਾਡੇ ਨਾਲ ਜ਼ਿਆਦਤੀਆਂ ਨਾ ਕਰੋ।
ਦੀਵਾਲੀ ਬਣਾ ਦਿਆਂਗੇ ਜੀ ਜਦੋਂ Dallewal ਸਾਹਿਬ ਆ ਗਏ।
ਰਾਤ ਨੂੰ ਜੇ ਬਾਰਾਂ ਵਜੇ ਆਉਂਦੇ ਨੇ
ਭਾਵੇਂ ਜੀ ਬਾਰਾਂ ਵਜੇ ਆਉਣ, ਇੱਕ ਵਜੇ ਆਉਣ, ਦੋ ਵਜੇ ਆਉਣ, ਜਦੋਂ ਵੀ ਆਉਣਗੇ ਅਸੀਂ ਉਹਨਾਂ ਦੀ ਉਡੀਕ 'ਚ ਬੈਠੇ ਹਾਂ ਜੀ।
ਪਟਾਕੇ ਚਲਾਉਂਗੇ।
ਪਟਾਕੇ ਚਲਾਵਾਂਗੇ, ਦੀਵਾਲੀ ਬਣਾ ਦਿਆਂਗੇ।
ਸਤਿ ਸ਼੍ਰੀ ਅਕਾਲ ਜੀ, ਸਾਡੇ ਨਾਲ DIG Mandeep Singh Sidhu ਜੁੜੇ ਹੋਏ ਨੇ, ਕਰ ਲੈਣੇ ਗੱਲ। ਸਿੱਧੂ ਸਾਹਿਬ, ਅੱਜ ਹੁਣ ਤੁਸੀਂ ਲੈਣ ਚੱਲੇ ਹੋ Dallewal ਸਾਹਿਬ?
ਨਹੀਂ ਜੀ, ਉਹ ਕਿਸਾਨ ਨੇਤਾ ਹੀ ਹੈ ਜਿਹੜੇ ਉਹੀ ਲੈਣ ਜਾ ਰਹੇ ਆ। ਔਰ ਡਾਕਟਰਸ ਨੇ ਉੱਥੋਂ ਡਿਸਚਾਰਜ ਕਰਤਾ ਉਹਨਾਂ ਨੂੰ, ਜਿਹੜਾ ਉਹਨਾਂ ਨੇ ਜਿਹੜਾ ਡੀਐਮਸੀ ਦਾਖਲ ਸੀ, ਕਿਉਂਕਿ ਇਹਦੇ 'ਚ ਡਿਸਾਈਡ ਸਿਹਤ ਬਾਰੇ ਤਾਂ ਪੁਲਿਸ ਨੇ ਕਰਨਾ ਨਹੀਂ ਸੀ, ਤੇ ਸਿਹਤ ਬਾਰੇ ਕੰਸਰਨ ਸੀ, ਕਿਸਾਨ ਨੇਤਾ ਨੂੰ ਵੀ ਕੰਸਰਨ ਸੀ ਤੇ ਸਰਕਾਰ ਨੂੰ ਵੀ ਕੰਸਰਨ ਸੀ, ਤੇ ਉਸੇ ਕਰਕੇ ਉਹਨਾਂ ਨੂੰ ਡੀਐਮਸੀ ਲੈ ਕੇ ਗਏ ਸੀ। ਇਹ ਉਹਨਾਂ ਦੀ ਬਿਮਾਰੀ ਬਾਰੇ ਮੈਂ ਨਿੱਜੀ ਤੌਰ ਤੇ ਕੁਝ ਨਹੀਂ ਕਹਿਣਾ ਚਾਹੁੰਦਾ, ਪਰ ਸਭ ਨੂੰ ਪਤਾ ਹੈ ਵੀ ਕੋਈ ਸੀਰੀਅਸ ਉਹਨਾਂ ਦੀ ਡਿਜ਼ੀਜ਼ ਹੈਗਾ ਤੇ ਉਹ ਉਸ ਕਰਕੇ, ਬਟ ਉਹਨੂੰ ਕੰਸਰਨ ਇਹ ਸੀ ਵੀ ਕਿਤੇ ਉਹਨਾਂ ਦੀ ਸਿਹਤ ਨੂੰ ਕੋਈ ਦਿੱਕਤ ਨਾ ਆ ਜਾਏ। ਫਿਲਹਾਲ ਡਾਕਟਰਸ ਨੇ ਕਿਹਾ ਪੈਰਾਮੀਟਰ ਨਾਰਮਲ ਹੈ, ਤੇ ਇਸ ਕਰਕੇ ਉਹ ਡਿਸਚਾਰਜ ਕਰਤਾ ਤੇ ਇੱਥੋਂ ਕਿਸਾਨ ਨੇਤਾ ਜਾਣਗੇ, ਲੈ ਆਉਣਗੇ ਬਸ।
ਇਹ ਸਨ Mandeep Singh Sidhu ਜੀ, ਜਿਹੜੇ DIG ਪਟਿਆਲਾ ਰੇਂਜ ਨੇ। ਇਹਨਾਂ ਨੇ ਕਿਹਾ ਕਿਸਾਨ ਆਗੂ ਜਾ ਰਹੇ ਨੇ ਲੈਣ Dallewal ਸਾਹਿਬ ਨੂੰ। ਹੁਣ ਦੇਖਦੇ ਹਾਂ ਕਦੋਂ Dallewal ਸਾਹਿਬ ਖਨੌਰੀ ਪਹੁੰਚਦੇ ਨੇ।
ਇਹ ਐਜੀਟੇਸ਼ਨ ਖਤਮ ਹੋਣ ਵਾਲੀ ਨਹੀਂ, ਇਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੂਗੀ। ਤੁਸੀਂ ਸਾਰਾ ਮੀਡੀਆ ਨਿੱਤ ਵੇਖਦੇ ਰਹਿੰਦੇ ਹੋ।
ਹੁਣ ਉਹਨਾਂ ਨੇ ਕਿਹਾ ਵੀ ਅਸੀਂ Dallewal ਸਾਹਿਬ ਨੂੰ ਛੱਡ ਰਹੇ ਹਾਂ। ਕੌਣ ਕੌਣ ਜਾ ਰਹੇ ਨੇ Dallewal ਸਾਹਿਬ?
ਦੇਖੋ, ਇੱਥੋਂ ਤਿੰਨ ਕੁ ਗੱਡੀਆਂ ਲੈ ਜਾ ਰਹੇ ਆ, ਕਿਉਂਕਿ ਤਿੰਨ ਘੰਟੇ ਦਾ ਰਸਤਾ, ਬਾਹਲੇ ਨਹੀਂ ਜਾ ਰਹੇ ਬੰਦੇ, ਤੇ ਦਾਸ ਵੀ ਜਾਊਗਾ, ਅਸੀਂ ਸਾਰੇ ਜਾਵਾਂਗੇ। Dallewal ਸਾਹਿਬ ਨੂੰ ਬੜੇ ਮਾਣ ਸਤਿਕਾਰ ਨਾਲ, ਚਾਹੇ ਗਿਆਰਾਂ ਵੱਜ ਜਾਣ, ਉੱਥੇ ਆ ਕੇ ਅਸੀਂ ਬੜਾ ਧੂਮ ਧਾਮ ਨਾਲ ਸਟੇਜ ਚਲਾਵਾਂਗੇ।
ਰਾਤ ਨੂੰ ਇਹ ਸਟੇਜ ਸ਼ੁਰੂ ਹੋ ਜੂਗੀ?
ਸ਼ੁਰੂ ਹੋਊਗੀ ਜੀ ਗਿਆਰਾਂ, ਜਦੋਂ ਸਟੇਜ ਅਸੀਂ ਚਲਾਵਾਂਗੇ ਆ ਕੇ, Dallewal ਸਾਹਿਬ ਨੂੰ ਬੁਲਾਵਾਂਗੇ ਆ ਕੇ।
ਇਹ ਸਨ
ਰੂਬਰੂ ਕਰਾਂਗੇ ਸੰਗਤ ਦੇ, ਸਾਰੀ ਸੰਗਤ ਦੇ ਰੂਬਰੂ ਕਰਾਂਗੇ ਵੀ ਆ ਜਿਹੜਾ ਨਿਧੜਕ ਆਗੂ ਆ, ਜਿਨ੍ਹਾਂ ਨੇ ਤਲੀ ਤੇ ਜਾਨ ਰੱਖ ਕੇ ਲੜਨਾ ਸੀ, ਤੇ ਅੱਜ ਤੁਹਾਡੇ ਸਾਹਮਣੇ ਖੜੇ ਨੇ।
ਇਹ ਲੱਗਦਾ ਵੀ ਕਿਸਾਨਾਂ ਅੱਗੇ ਝੁਕੀ ਆ ਸਰਕਾਰ Dallewal ਸਾਹਿਬ?
ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਹੁਣ ਆਪ ਝੁਕੀ ਝੁਕੀ ਅਸੀਂ ਕਿਹੜਾ ਲੈਣ ਗਏ ਸੀ, ਉਹ ਆਪ ਹੀ ਆਏ ਵੀ ਤੁਸੀਂ ਲਿਆਓ ਯਾਰ, ਛੇਤੀ ਲਿਆਓ। ਝੁਕੀ ਆ ਸਰਕਾਰ। ਤੇ ਬਾਕੀ ਹੁਣ ਕੇਂਦਰ ਨਾਲ ਸਾਡੀ ਲੜਾਈ ਆ, ਪੰਜਾਬ ਸਰਕਾਰ ਨਾਲ ਤੁਹਾਡਾ ਕੋਈ ਲੜਾਈ ਨਹੀਂ। ਜੇ ਇਹ ਨਾ
ਪੰਜਾਬ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪੰਜਾਬ ਸਰਕਾਰ ਨੂੰ ਅਸੀਂ ਇਹ ਮੈਸੇਜ ਦੇਵਾਂਗੇ, ਸਾਡੇ ਪੰਜਾਬ ਦੇ ਕਿਸਾਨਾਂ ਤੇ ਮਿਹਰ ਦਾ ਹੱਥ ਰੱਖੋ, ਤੁਸੀਂ ਸਾਡੇ ਨਾਲ ਜ਼ਿਆਦਤੀਆਂ ਨਾ ਕਰੋ, ਸਾਡਾ ਜਿਹੜਾ ਰਾਹ ਸਾਫ਼ ਰਹਿਣ ਦਿਓ। ਸਾਡੀ ਕੇਂਦਰ ਨਾਲ ਲੜਾਈ ਆ, ਉਹ ਮੰਨੀਆਂ ਹੋਈਆਂ ਮੰਗਾਂ ਮਨਵਾਉਣ ਦੀ ਲੜਾਈ ਆ ਸਾਡੀ, ਜਿਹੜੀ ਜਾਰੀ ਰਹੂਗੀ ਜਿੰਨਾ ਚਿਰ ਤੱਕ ਮੰਗਾਂ ਮੰਨੀਆਂ ਨਹੀਂ ਜਾਂਦੀਆਂ।
ਜਿਹੜੀ ਅਨਸ਼ਨ ਤੇ ਬੈਠਣ ਵਾਲੇ ਦੀ ਲਾਈਨ ਆ, ਜੋ ਹੁਣ ਆ ਗਏ, ਫਿਰ ਜਿਹੜੇ ਬੈਠੇ ਨੇ ਦੋ ਨੰਬਰ ਦੇ ਲੀਡਰ ਉਹ ਉੱਠ ਖੜਨਗੇ ਅਨਸ਼ਨ ਤੋਂ?
ਉਹ ਅਸੀਂ ਮੋਰਚੇ ਦਾ ਕਰਾਂਗੇ, ਜਿਵੇਂ ਸਾਡੀ ਰਾਏ ਹੋਈ ਉਵੇਂ ਗਾਂਹ ਚੱਲੀ ਜਾਊਗਾ, ਉਹ ਸਾਡੀ ਆਪਦੀ ਰਾਏ ਆ।
ਮੇਨ Dallewal ਹੀ ਬੈਠਣਗੇ?
ਹਾਂਜੀ ਹਾਂਜੀ, ਮੇਨ Dallewal ਸਾਹਿਬ ਬੈਠਣਗੇ, ਉਹਨਾਂ ਦਾ ਅਨਸ਼ਨ ਚੱਲੀ ਜਾ ਰਿਹਾ।
ਜਿਵੇਂ ਰਾਤ ਨੂੰ ਰਾਤ ਨੂੰ ਬਾਰਾਂ ਵੱਜ ਜਾਂਦੇ ਨੇ, ਗਿਆਰਾਂ ਵੱਜ ਜਾਂਦੇ ਨੇ,
ਦਵਾਈ ਵੀ ਨਹੀਂ ਕੋਈ ਲਈ। ਉਹਨਾਂ ਦਾ ਅਨਸ਼ਨ ਹੈ ਜਿਹੜਾ ਉਸ ਦਿਨ ਤੋਂ ਹੀ ਚੱਲ ਰਿਹਾ, ਪੱਚੀ ਤਰੀਕ ਦੀ ਰਾਤ ਤੋਂ ਹੀ ਤਿੰਨ ਵਜੇ ਤੋਂ ਹੀ ਚੱਲ ਰਿਹਾ।
ਜਿਹੜਾ ਬਾਰਾਂ ਵਜੇ ਕਰਨਾ ਸੀ ਉਹਨਾਂ ਨੇ ਰਾਤ ਨੂੰ ਫਿਰ ਤਿੰਨ ਵਜੇ ਰੱਖਿਆ,
ਤਿੰਨ ਵਜੇ ਸ਼ੁਰੂ ਕਰਤਾ।
ਉਸ ਦਾ ਕਿੰਨੇ ਕੁ ਮਨ 'ਚ ਖੁਸ਼ੀ ਆ?
ਬੜੀ ਖੁਸ਼ੀ ਆ ਜੀ ਸਾਨੂੰ, ਸਾਡੀ ਜਿੱਤ ਹੋਈ ਆ, ਕਿਉਂਕਿ ਸਾਡਾ ਜਿਹੜਾ ਆਗੂ ਆ ਉਹ ਸਾਡੇ ਮੋਰਚੇ ਦੇ ਵਿੱਚ ਜਦੋਂ ਬਹਿ ਗਿਆ ਤੇ ਸਾਡਾ ਕੰਮ ਸਾਰਾ ਹੀ ਲੋਟ ਆ, ਕਿਉਂਕਿ ਸਾਨੂੰ ਬਹੁਤ ਵੱਡੀ ਖੁਸ਼ੀ ਆ।
Dallewal ਸਾਹਿਬ ਜਦੋਂ ਆ ਗਏ, ਦੀਵਾਲੀ ਬਣਾ ਦਿਆਂਗੇ ਜਦੋਂ Dallewal ਸਾਹਿਬ ਭਾਵੇਂ ਜੀ ਬਾਰਾਂ ਵਜੇ ਆਉਣ, ਇੱਕ ਵਜੇ ਆਉਣ, ਦੋ ਵਜੇ ਆਉਣ, ਜਦੋਂ ਵੀ ਆਉਣਗੇ ਅਸੀਂ ਉਹਨਾਂ ਦੀ ਉਡੀਕ 'ਚ ਬੈਠੇ ਹਾਂ ਜੀ, ਪੜਾਕੇ ਚਲਾਵਾਂਗੇ, ਦੀਵਾਲੀ ਬਣਾ ਦਿਆਂਗੇ।
ਰਾਤ ਨੂੰ ਜੇ ਬਾਰਾਂ ਵਜੇ ਆਉਂਦੇ ਨੇ, ਇਹ ਕਿਸਾਨ ਆਗੂ ਖੋਸਾ ਸਾਹਿਬ ਜਿਹੜੇ ਕਿ ਹੁਣ ਲੈਣ ਚੱਲੇ ਨੇ Dallewal ਸਾਹਿਬ ਨੂੰ, ਪਰ ਪ੍ਰਸ਼ਾਸਨ ਤੋਂ ਫੇਰ ਵੀ ਬਹੁਤੀ ਆਸ ਰੱਖ ਕੇ ਨਹੀਂ ਚੱਲ ਰਹੇ। ਪਰ ਦੇਖਣਾ ਹੋਊਗਾ Dallewal ਸਾਹਿਬ ਆ ਕੇ ਕਦੋਂ ਇਸ ਮੋਰਚੇ ਦੀ ਕਮਾਨ ਸੰਭਾਲਦੇ ਨੇ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫਗਵਾੜਾ, D five channel Punjabi, Khanauri.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।